ਸੁਨੀਤਾ ਵਾਂ ਮੇਰੇ ਪੁੱਤ ਬੱਚੇ ਦਾ ਨਾਮ ਰੋਹਿਤ ਸੀ ਉਹਦੀ 26 ਸਾਲ ਜੇ ਇਹ ਗੱਲ ਕੀ ਹੈ ਨਾਲ ਕੋਸ਼ਮ ਨਹੀਂ ਮੈਨੂੰ ਨਹੀਂ ਭਾਜੀ ਪਤਾ ਕਰੋ ਤਾਂ ਮੈਂ ਕੰਮ ਤੇ ਤੋਰਿਆ ਵਾ ਮੈਂ ਕੰਮ ਤੇ ਤੋਰਿਆ ਮੁੜਕੇ ਨਹੀਂ ਮੈਨੂੰ ਪਤਾ ਕੰਮ ਵਾਲੇ ਕਹਿੰਦੇ 12 ਵਜੇ ਗਿਆ ਕਪੜੇ ਕੰਮ ਵਾਲੇ ਪਾਏ ਆ ਮੇਰੇ ਪੁੱਤ ਨੇ ਤਾਂ ਕਦੀ ਇਦਾਂ ਦੇ ਕਪੜੇ ਨਹੀਂ ਪਾਏ ਰੱਬ ਹੀ ਜਾਣੇ ਕੀ ਬਣਿਆ ਹੁੰਦੇ ਨਾਲ ਕੀ ਨਹੀਂ ਇੱਥੇ ਉਹਦੇ ਵਜ੍ਹਾ ਕੋਸ਼ ਐਦਾਂ ਆ ਚੀਜ਼ ਤੇ ਮਾਰਿਆ ਆ ਤੇ ਇੱਥੇ ਆ ਹੋਰ ਕਿਤੇ ਉਹਦੇ ਕੋਈ ਸੱਟ ਨਹੀਂ ਕੁਛ ਨਹੀਂ ਆ ਕੁਛ ਵੀ ਨਹੀਂ ਆ ਕੁਛ ਨਹੀਂ ਆ ਮੈਨੂੰ ਨਹੀਂ ਪਤਾ ਕਿ ਇਹਨੇ ਕੀ ਦੁਸ਼ਮਨੀ ਕੱਢੀ ਆ ਕਿ ਜਾਂ ਕਿੰਨੇ ਮਾਰਿਆ ਮੈਂ ਨਹੀਂ ਜਾਣਦੀ ਮੈਨੂੰ ਨਹੀਂ ਪਤਾ ਮੇਰੇ ਬੱਚੇ ਨਾ ਕੀ ਹੋਇਆ ਮੈਨੂੰ ਨਹੀਂ ਪਤਾ ਸਾਨੂੰ ਕਿਤਾ ਪਤਾ ਲੱਗਾ ਵੀ ਉੱਥੇ ਸਾਡੇ ਜਾਂਦੇ ਨੂੰ ਫੁੱਲ ਸੋਥੇ ਸੀ ਇੱਥੋਂ ਕਿਸੇ ਨੇ ਸਾਨੂੰ ਦੱਸਿਆ ਸਾਰੀ ਰਾਤ ਨਹੀਂ ਆ ਮੈਂ ਕਦੀ ਕੇ ਨੂੰ ਫੋਨ ਕਰ ਕਦੀ ਉਧਰ ਦੇ ਕਦੀ ਉਧਰ ਮੈਂ ਚੱਲ ਕਿਸੇ ਨਾਲ ਬੈਠਾ ਘਲਤਾ ਹਾਂ ਜਾਂ ਆਪਣੀ ਤਾਈ ਦੇ ਘਰ ਸੌਂ ਗਿਆ ਵਾ ਮੈਨੂੰ ਨਹੀਂ ਪਤਾ ਸਾਰੀ ਰਾਤ ਹੀ ਫੋਨ ਲਾਉਂਦੇ ਫੋਨ ਸਵਿਚ ਆਫ ਦੋ ਵਾਰੀ ਫੋਨ ਆਉਣਾ ਹੋਇਆ ਵਾ ਦੋਨੇ ਵਾਰੀ ਉਹਨਾਂ ਨੇ ਫੋਨ ਆਨ ਕੀਤਾ ਜਦੋਂ ਰਿੰਗ ਗਈ ਆ ਫੋਨ ਕੱਟਤਾ 5 ਵਜੇ ਵੀ ਹੀ ਫੋਨ ਕੀਤਾ ਵਾ ਫੋਨ ਆਨ ਹੋਇਆ ਵਾ ਰੈਂਗ ਜਾਂਦੀ ਰਹੀ ਆ ਫਿਰ ਘਟਦਾ ਮੈਨੂੰ ਨਹੀਂ ਪਤਾ ਮੈਂ ਮੰਗ ਮੇਰਾ ਬੱਚਾ ਚਾਹੀਦਾ ਮੇਰਾ ਬੱਚੇ ਨੂੰ ਇਨਸਾਫ ਚਾਹੀਦਾ ਵਾ ਜਿਹੜਾ ਕੰਜਰਾਂ ਨੇ ਮਾਰਿਆ ਉਹਨਾਂ ਤੋਂ ਵੀ ਉਹ ਹੀ ਹਾਲ ਕਰਨ ਮੈਨੂੰ ਮੇਰਾ ਬੱਚਾ ਚਾਹੀਦਾ ਮੈਨੂੰ ਮੇਰਾ ਬੱਚਾ ਮੁੜ ਦੋ ਮੇਰਾ ਬੱਚਾ ਮੁੜ ਦੋ ਮੈਂ ਆਪਣੇ ਬੱਚੇ ਬਿਨਾਂ ਨਹੀਂ ਜੀ ਸਕਦੀ ਮੇਰੇ ਬੱਚੇ ਬਿਨਾਂ ਨਹੀਂ ਮੈਂ ਜੀਣਾ ਰੱਬਾ ਮੈਨੂੰ ਮੋੜ ਦੇ ਮੈਨੂੰ ਬੱਚੇ ਬਿਨਾਂ ਨਹੀਂ ਰਹਿ ਸਕਦੀ ਮੈਂ ਆਪਣੇ ਗੋਲੂ ਬਿਨਾਂ ਨਹੀਂ ਰਹਿ ਸਕਦੀ ਮੈਂ ਆਪਣੇ ਬੱਚੇ ਬਿਨਾਂ ਨਹੀਂ ਰਹਿ ਸਕਦੀ ਅੰਕਲ ਮੇਰਾ ਪੁੱਤ ਮੋੜ ਹਾਂ ਹਾਲੋ ਭਾਜੀ ਸ਼ਰਜੀ ਕੀ ਗੱਲ ਹੈ ਕੀ ਨਾਮ ਸੀ ਜਿਹਦੇ ਮੁੰਡੇ ਦੀ ਰੋਹਿਤ ਨਾਮ ਹੈ ਭਾਜੀ ਇਹਦਾ ਤੇ ਕੰਮ ਤੇ ਗਿਆ ਵਾ ਤੇ ਕੰਮ ਤੋਂ 12 ਵਜੇ ਚਲੇ ਗਿਆ ਪਤਾ ਨਹੀਂ ਕਿਸ ਮੁੰਡੇ ਨੇ ਬੁਲਾਇਆ ਕੀ ਗੱਲ ਹੋਈ ਕੀ ਨਹੀਂ ਹੋਈ ਉਸ ਤੋਂ ਬਾਅਦ ਫੋਨ ਹੀ ਬੰਦ ਹੋਇਆ ਵਾ ਕਦੋਂ ਦਾ ਗਿਆ ਘਰੋਂ ਘਰ ਕੰਮ ਤੇ ਗਿਆ ਸਵੇਰ ਦਾ ਕੱਲ ਦਾ ਗਿਆ ਵਾ ਕੱਲ ਦਾ 9 ਵਜੇ 9 ਵਜੇ ਦਾ ਗਿਆ ਕੰਮ ਤੇ ਅੱਛਾ ਤੇ 12 ਵਜੇ ਕੰਮ ਤੋਂ ਚਲੇ ਗਿਆ ਵਾ ਤੇ ਉਸ ਤੋਂ ਬਾਅਦ ਨਹੀਂ ਪਤਾ ਨਾ ਫੋਨ ਲੱਗਦਾ ਨਾ ਕੁਝ ਹੋਰ हां जी ते मुड़के फेरे ददूदी आया ते ददूदी ने दसया ਵੀ ਤੁਹਾਡਾ ਮੁੰਡਾ ਤਾਂ ਦੁੱਧ ਲੈ ਆ ਜਾਂਦਾ ਸੀ ਇੱਥੇ ਤੇ ਉਹਨਾਂ ਕਿਤੇ ਦੁੱਧ ਪਾਨ ਗਏ ਸੂਏ ਵਾਲੇ ਪਾਸੇ ਤੇ ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਹੋਆ ਇੱਥੇ ਛੜੀਆਂ ਚ ਉਹ ਪਹਿਲੀ ਵਿੱਚ ਅੱਛਾ ਹਾਂ ਤੇ ਇਹਦੇ ਕੱਟ ਲੱਗਾ ਸੀ ਇੱਥੇ ਆ ਤੂੰ ਵੱਡੀ ਹੈ ਸਾਰੀ ਤੇ ਮੂੰਹ ਦੇ ਨਿਸ਼ਾਨ ਹੀ ਮਾਰੇ ਕੁੱਟਣ ਦੇ ਜਿਵੇਂ ਕਿ ਲੜਾਈ ਝਗੜਾ ਹੋਇਆ ਹੁੰਦਾ ਤੇ ਇਦਾਂ ਹੀ ਤੇ ਉਹਨੂੰ ਕਿਤੇ ਛੋਟ ਛੋਟ ਕੇ ਰਾਤ ਤਾਂ ਹੈ ਮੇਰੇ ਖਾਬ ਨਾਲ ਤੇ ਠੰਡਾ ਆਇਆ ਹੈ ਪੂਰਾ ਹੈ ਸਰੀਰ ਉਹਦਾ ਮੁੱਠੀਆਂ ਬੰਦ ਹੋਈਆਂ ਹੈ ਆਕੜਿਆ ਹੈ ਤੇ ਪੀਲਾ ਹੋਇਆ ਹੈ ਤੇ ਉਹਨਾਂ ਆਪਾ ਮੁੜ ਕੇ ਪੁਲਿਸ ਵਾਲੇ ਆਏ ਤੇ ਥਾਣੇ ਖੜਿਆ ਇਹਨੂੰ ਤੇ ਪੋਸਟਮਾਰਟਮ ਵਾਸਤੇ ਲੈ ਕੇ ਗਏ ਕਿੰਨੀ ਉਮਰ ਹੈਗੀ ਉਮਰ ਉਹਦੀ 23-24 ਸਾਲ ਆ ਭਾਈ ਨਾ ਇਕਵਾਰਾ ਸੀ ਭਾਜੀ ਜਵਾਨ ਮੁੰਡਾ ਹੈ ਕੀ ਤੁਹਾਨੂੰ ਕੀ ਲੱਗਦਾ ਸ਼ਾਕਾ ਨੂੰ ਉਹਦੇ ਨਾਲ ਕਿਹਨ ਲੜਾਈ ਝਗੜਾ ਹੈਗਾ ਨਹੀਂ ਉਹਦੇ ਨਾਲ ਕਿਸੇ ਦਾ ਵੀ ਚੰਗਾ ਭਲਾ ਸਭ ਨੂੰ ਬੁਲਾਉਂਦਾ ਸੀ ਕੰਮ ਤੇ ਗਿਆ ਕੰਮ ਕਰਦਾ ਸੀ ਲੜਾਈ ਝਗੜਾ ਕਿਸੇ ਨਾਲ ਨਹੀਂ ਉਹਦਾ ਹੈਗਾ ਨਾ ਕੋਈ ਬਹੁਜੀ ਗੱਲਬਾਤ ਹੈ ਤੇ ਇਹੋ ਗੱਲ ਦਾ ਨਹੀਂ ਪਤਾ ਲੱਗਦਾ ਵੀ ਹੋਇਆ ਕੀ ਉਹਦੇ ਨਾਲ ਕੀ ਮੰਗਤ ਹੈ ਮੰਗ ਕਰਦੇ ਵੀ ਇਨਸਾਫ ਹੋਵੇ ਵੀ ਤੁਹਾਡੇ ਨਾਲ ਵੀ ਜਿੰਨੇ ਵੀ ਜੋ ਵੀ ਕੀਤਾ ਵਾ ਪਤਾ ਲੱਗੇ ਵੀ ਕੀ ਵਜ੍ਹਾ ਕੀ ਸੀ ਦੀ ਮੁੰਡੇ ਨੂੰ ਮਾਰੀ ਨਹੀਂ ਭਾਜੀ ਉਹਦੀ ਕਿਹਨਾਂ ਕੋਈ ਗਲਬਾਤ ਨਹੀਂ ਕੰਮ ਕਰ ਵਾਲਾ ਮੁੰਡਾ ਸੀ ਉਹ ਦੁਸ਼ਮਣੀ ਉਹਦੇ ਨਾਲ ਹੈਗੀ ਨਹੀਂ ਕਿਸੇ ਦੀ ਵੀ ਅਸੀਂ ਤੇ ਹੋ ਮੰਗ ਕਰਦੇ ਆ ਵੀ ਤੁਹਾਨੂੰ ਇਨਸਾਫ ਦਿੱਤਾ ਜਾਵੇ ਵੀ ਜਿੰਨੇ ਵੀ ਜੋ ਵੀ ਕੀਤਾ ਵਾ ਪਤਾ ਲੱਗਾ ਜਾਵੇ ਉਹਦਾ ਉਹਨੂੰ ਸਜ਼ਾ ਮਿਲੇ ਜਾਵੇ ਉਹਦੀ ਪੁਲਿਸ ਆਈ ਹਾਂਜੀ ਪੁਲਿਸ ਆ ਗਈ ਸੀ ਭਾਜੀ ਪੁਲਿਸ ਕੀ ਕਹਿੰਦੀ ਪੁਲਿਸ ਆ ਗਈ ਸੀ ਤੇ ਉਹ ਮੜ ਕੇ ਪੋਸਟ ਮਾਰਕ ਨੇ ਆ ਕੇ ਕਹਿੰਦੇ ਉੱਥੇ ਅੰਬਰਸਾ ਲੈ ਕੇ ਗਏ ਤੇ ਉਹ ਇਹ ਤੇ ਕਰ واپس ਨਹੀਂ ਆਏ ਉਥੋਂ ਘਰ ਦੇ ਦੇ ਫਾਦਰ ਸਾਹਿਬ ਜਿਹੜੇ ਮੁੰਡੇ ਦੇ ਡੈਡੀ ਉਹ ਵੀ ਅੰਮ੍ਰਿਤਸਰ ਹੀ ਗਏ ਇਹ ਦੋ ਹੀ ਭਰਾ ਹੈ ਭਾਜੀ ਦੂਜਾ ਅੰਬਾਲਾ ਜਾਂਦਾ ਵਾ ਕੰਮ ਤੇ ਉਹ ਡਿਊਟੀ ਤੇ ਆਇਆ ਨਹੀਂ ਇਹ ਤੇ ਕਰ ਉੱਥੇ ਰਹਿੰਦਾ ਵਾ ਇਹ ਮਾਂ ਪਿਓ ਲਾ ਕੇ ਰਹਿੰਦਾ ਸੀ ਇਹੋ ਮਲ ਸੇਵਾ ਸੁਭਾ ਕਰਦਾ ਆਪਣੇ ਮਾਂ ਪਿਓ ਦੀ ਤੇ ਉਹ ਮੁੰਡਾ ਨਹੀਂ ਰਿਹਾ ਸੇਵਾ ਵਾਲਾ ਇਹਦੇ ਮੇਰਾ ਤੁਨ ਪਾਲ ਹੈ ਪਰ ਪਾਲ ਜੀ ਕੀ ਗੱਲ ਹੈ ਮੈਂ ਉਹਦਾ ਨਾਨਾ ਹਾਂ ਜੀ ਉਹ 12 ਵਜੇ ਦਾ ਕੱਲ ਦਾ ਕਰੋਂਗੇ ਆ ਇਹ ਲੱਭਦੇ ਨਹੀਂ ਲੱਭਿਆ ਉਹ ਕਹਿੰਦਾ ਕਤਲ ਕਰਕੇ ਇੱਥੇ ਸੁੱਟ ਦਿੱਤਾ ਇੱਥੇ ਪੈ ਲਿਆ ਦੇ ਤੇ ਸਵੇਰੇ ਇਹਨਾਂ ਨੇ ਲਿਆਂਦਾ ਕਿਤਾ ਕਤਲ ਇੱਥੇ ਪੂਰੇ ਲੱਗੀ ਹੈ ਕੱਟ ਲੱਗਾ ਤੇ ਸੰਤਮ ਇਹਨਾਂ ਕੋਲ ਇਨਸਾਫ ਚਾਹੁੰਦੇ ਗਵਰਨਮੈਂਟ ਦਾ ਇਨਸਾਫ ਦਿਓ ਸਾਨੂੰ ਤੁਹਾਨੂੰ ਕੀ ਲੱਗਦਾ ਸ਼ੱਕ ਹੈ ਕਤਲ ਦਾ ਸ਼ੱਕ ਹੈ ਹੋਰ ਕਦਾ ਖਤ ਹੈ ਕਤਲ ਹੈ ਤੇ ਕੋਈ ਕਿੰਨੇ ਕੋਈ ਤੁਹਾਨੂੰ ਕਿ ਸ਼ੱਕ ਹੈ ਕੋਈ ਕੋਈ ਰੰਜਿਸ਼ ਹੋਵੇ ਕਿਸੇ ਨਾਲ ਨਹੀਂ ਨਹੀਂ ਕਿਸੇ ਨਾਲ ਰੰਜਿਸ਼ ਹੋਈ ਹੈ ਨਹੀਂ ਤੇ ਕਹਾਸਮਖੋਲ ਦਾ ਸਾਰਿਆਂ ਨੂੰ ਬੁਲਾਉਂਦਾ ਤੇ ਮਹੱਲੇ ਚ ਕੇ ਨਾ ਗੱਲ ਬਾਤ ਇਹਨੇ ਨਾ ਕੋ ਨਸ਼ਾ ਕਰਦਾ ਉਹ ਜਾਂ ਤਾਂ ਕੋ ਨਸ਼ਾ ਕਰਦਾ ਤਾਂ ਵੀ ਹੁੰਦਾ ਕੋਈ ਨਸ਼ਾ ਕੀ ਕਰਦਾ ਹੈ ਪੇਂਡ ਦਾ ਜੜੀ ਦਾ ਪੇਂਡ ਦਾ ਕੰਮ ਕਰਦਾ ਧਿਆੜੀ ਧਿਆੜੀ ਦਾ ਹੈ ਕੁਛ ਵੱਡਾ ਜਿਹੜਾ ਉਹ ਤਾਂ ਦੇਣੇ ਕੰਮ ਕਰਦਾ ਆ ਮਸ਼ੀਨਾਂ ਦੇ ਬਲੇਡ ਨਹੀਂ ਬਣਾਉਂਦੇ ਜਿਹੜੇ ਕੰਪੈਨਾਂ ਦੇ ਉਹ ਬਣਾਉਂਦਾ ਕੀ ਮੰਗ ਕਰਦੇ ਜੀ ਇਨਸਾਫ ਤੇ ਗਵਰਨਮੈਂਟ ਦਾ ਇਨਸਾਫ ਦਾ ਫੇਰ ਸਾਨੂੰ ਪੂਰੇ ਮੰਦਰਾ ਨੂੰ ਫੜਿਆ ਜਾ ਬਾਦਲ ਫੜੇ ਜਾਣ ਮੰਤਰ ਦੇ ਫੈਸਲ ਜਿਹੜੀ ਅੱਜ ਜੋ ਤੀਸਰਾ ਡੈਡ ਬੋਡੀਿੰਗ ਵੀ ਹੈ ਕੀ ਕਾਰਨ ਹੈ ਇਹ ਜੀ ਅੱਜ ਸਾਰੇ ਇਸ ਤਰ੍ਹਾਂ ਆ ਵੀ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈਡ ਬੋਡੀ ਸਵੇਰੇ ਦੇ ਕੰਟੀਨ ਦੇ ਲਾਗੇ ਨੇੜੇ ਪਈ ਹੈ ਅਸੀਂ ਮੌਕੇ ਤੇ ਉੱਤੇ ਜਾ ਕੇ ਜਦੋਂ ਗਏ ਆ ਇੱਥੇ ਤੇ ਵੇਖਿਆ ਕਿ ਜਿਹੜੀ ਇਹ ਡੈਡ ਬੋਡੀ ਉੱਥੇ ਪਈ ਹੈ ਉੱਥੇ ਮੌਕੇ ਤੇ ਤੀਦੀ شناخت ਕਰਵਾਈ ਹੈ ਇਹ ਰੋਹਿਤ ਨਾਮ ਦਾ ਲੜਕਾ ਆ ਉਮਰ ਦੀ 26-27 ਸਾਲ ਦੇ ਕਰੀਬ ਹੈ ਜੀ ਇਹ ਬੇਰਿੰਗ ਸਕੂਲ ਦੇ ਲਾਗੇ ਜਨੇੜੇ ਗਰੂ ਉਥੋਂ ਦੇ ਰਹਿਣ ਵਾਲਿਆ ਤੇ ਪੇਂਟ ਦਾ ਕੰਮ ਕਰਦਾ ਹੈ ਜੀ ਇਹਨਾਂ ਨੇ ਫਿਰ ਮਾਤਾ ਪਿਤਾ ਨੂੰ ਬੁਲਾ ਕੇ ਉੱਥੇ ਤੇ ਇਹਨਾਂ ਨੂੰ ਸਾਰੀ ਜਿਹੜੀ ਆਪਾਂ ਉਹ ਵਿਖਾਈ ਇਹਦੇ ਡੱਡ ਬੜੀ ਸਾਰੀ ਵਿਖਾਈ ਹੈ ਇਹਦੇ ਥੋੜੇ ਜਿਹਾ ਨਾ ਮਤਲਬ ਤੌਣ ਦੇ ਉੱਤੇ ਚੀਰੀ ਟਾਂਦੇ ਨਿਸ਼ਾਨ ਨੇ ਚੀਟਾ ਨੇ ਇਸ ਕਰਕੇ ਇਹਨਾਂ ਨੇ ਸ਼ੱਕ ਜਾਰ ਕੀਤਾ ਵੀ ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਨੇ ਇਹਨੂੰ ਮਾਰਿਆ ਹੋਵੇ ਅਸੀਂ ਉਹਦੇ ਅਕਾਰਡਿੰਗ ਜਿਹੜੀ ਇਹਨਾਂ ਦੀ ਜਿਹੜੀ ਆ ਮਤਲਬ ਸਟੇਟਮੈਂਟ ਲਿਖ ਕੇ ਤੇ ਮੁਕੱਲਮਾਂ ਦੇ ਚਾਰਜ ਕਰ ਦਿੱਤਾ ਗਿਆ ਤੇ ਨਾਲ ਹੀ ਇਹਦਾ ਸਵਿਧੇ ਅਸੀਂ ਪੋਸਟਮੈਨ ਨੂੰ ਖੁਰਾ ਕੇ ਤੇ ਮੌਦੇ ਅਸਲੀ ਕਾਰਨ ਜਿਹੜੇ ਆ ਉਹ ਕੀ ਨੇ ਉਹ ਸਿਰੇ ਜਾਣਨਾ ਜ਼ਰੂਰੀ ਪੋਸਟਮੈਨ ਨੂੰ ਕਰਵਾਇਆ ਜਾ ਰਿਹਾ ਸਰ ਇਹ ਕੀ ਕਾਹਦਾ ਕੰਮ ਕਰਦਾ ਸੀ ਮੁੰਡਾ ਇਹ ਪੀੜ ਦਾ ਕੰਮ ਕਰਦਾ ਜੀ ਕੋਈ ਰੋਕ ਜਾਂ ਕੰਮ ਨਹੀਂ ਨਹੀਂ ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਜੀ ਕਿ ਕੀ ਕਾਰਵਾਈ ਕੀਤੀ ਗਈ ਹੈ ਇਹ ਹੀ ਮੁਕੱਦਮਾ ਦਰਜ ਕਰ ਦਿੱਤਾ ਜੀ ਇਹਨਾਂ ਦੇ ਪਿਤਾ ਦੇ ਬਿਆਨ ਤੇ ਜੋਰਜ ਮਸੀਹ ਇਹਨਾਂ ਦੇ ਪਿਤਾ ਜੀ ਨੇ ਉਦੇ ਬਿਆਨ ਦੇ ਮਕਰਮਾਂ ਵਿੱਚ ਕਰ ਦਿੱਤਾ ਜੀ ਅੱਗੋਂ ਸਾਡੀ ਨਿਵੇਸ਼ਟੀ ਜਾਰੀ ਹੈ ਕੱਲ ਨੂੰ ਲਾਸ਼ ਦਾ ਪੋਸਟਮਾਰਟ ਕਰਵਾਗੇ ਤੇ ਮੌਤ ਦੇ ਪ੍ਰਤੱਖ ਕਾਰਨ ਜਿਹੜੇ ਉਹ ਸਮਝਣ ਲੈਂਦੇ ਜਾਣਗੇ ਕਿ ਮੌਤ ਕਿਹੜੀ ਵਜ੍ਹਾ ਕਰਕੇ ਹੋਈ ਹੈ ਉਦੋਂ ਗਾਂਚ ਰਹੀ ਹੈ ਸਾਡੀ ਤਫ਼ਤੀਸ਼ ਜਿਹੜੀ ਆ ਅਸੀਂ ਤਫ਼ਤੀਸ਼ ਆਪਣੀ ਆਰੰਭ ਕਰ ਦਿੱਤੀ ਹੈ